Trump ਦੇ ਹੁਕਮਾਂ ਤੇ California ਵਿੱਚ ਵੱਡੀ ਕਾਰਵਾਈ, ਪੰਜਾਬੀਆਂ ਵੱਲੋਂ ਵੱਡਾ ਇਕੱਠ ਕਰਨ ਦਾ ਐਲਾਨ। ਰੋਜ਼ੀ ਰੋਟੀ ਤੋਂ ਵਿਹਲੇ ਹੋ ਜਾਣਗੇ ਸੈਂਕੜੇ ਡਰਾਈਵਰ।
America ਦੇ ਵਿੱਚ ਅਸੀਂ ਪਿਛਲੇ ਦਿਨਾਂ 'ਚ ਦੇਖਿਆ ਕਿ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ। ਇੱਕ ਸਪੈਸ਼ਲ ਪੁਲਿਸ ਦਾ ਗਠਨ ਕੀਤਾ ਗਿਆ, ਜਿਹਦਾ ਕੰਮ ਸਿਰਫ ਇਲੀਗਲ ਮਾਈਗ੍ਰੈਂਟਸ ਦੇ ਉੱਤੇ ਕਾਰਵਾਈ ਕਰਨਾ ਸੀ। ਤਾਂ ਉਸ ਦੇਖਿਆ ਕਿ ਜਿਹੜੇ ਡੋਂਕੀ ਲਗਾ ਕੇ ਗਏ ਜਾਂ 2 ਨੰਬਰ ਦੇ ਵਿੱਚ ਗਏ, ਉਹ ਤਾਂ ਸਾਰੇ ਲਪੇਟੇ ਦੇ ਵਿੱਚ ਆਏ ਹੀ ਆਏ, ਨਾਲ ਦੀ ਨਾਲ truck drivers ਵੀ ਜਿਹੜਾ ਨੇ ਉਹ ਤੇ ਵੀ ਵੱਡੇ ਪੱਧਰ ਦੇ ਉੱਤੇ ਕਾਰਵਾਈ ਹੋਈ। ਪਿਛਲੇ ਦਿਨਾਂ 'ਚ ਤਸਵੀਰਾਂ ਵੀ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਕਿ truck ਸਪੋਰਟਸ ਜਿਹੜਾ ਨੇ ਉਹ ਉੱਥੇ ਖਾਲੀ ਪਏ ਸੀ, ਸਟਾਪਸ ਜਿਹੜੇ ਨੇ। ਪਰ ਹੁਣ ਇਸੇ ਤਰਜ਼ ਦੇ ਉੱਤੇ ਕੈਨੇਡਾ ਦੇ ਵਿੱਚ ਵੀ ਕਾਰਵਾਈ ਸ਼ੁਰੂ ਹੋਣ ਜਾ ਰਹੀ ਹੈ ਜੀ।
ਬਿਲਕੁਲ, ਕੈਨੇਡਾ ਦੇ ਵਿੱਚ ਵੀ ਇੱਕ ਪਬਲਿਕ ਇਨਕੁਆਰੀ ਸ਼ੁਰੂ ਹੋ ਚੁੱਕੀ ਹੈ।
ਹੂੰ
ਉਸ ਦੇ ਹੁਕਮ ਦੇ ਦਿੱਤੇ ਗਏ ਨੇ ਟਰੱਕਰਸ ਦੇ ਵਿਰੁੱਧ ਕਿ ਜੀ ਜਾਅਲੀ license ਲੈ ਲੈਂਦੇ ਨੇ ਜਾਂ ਜਾਅਲੀ ਸਿਖਲਾਈ ਦੇ ਆਧਾਰ ਤੇ license ਅਸਲੀ ਕਹਿ ਸਕਦੇ ਹਾਂ।
ਹੂੰ ਜੀ।
license ਅਸਲੀ ਹੋ ਜਾਂਦਾ ਪਰ ਸਿਖਲਾਈ ਉਸ ਤਰੀਕੇ ਦੀ ਨਹੀਂ ਹੁੰਦੀ। ਪਰ ਇਸ ਤੋਂ ਪਹਿਲਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੀ ਇਸ ਵੇਲੇ ਦੀ ਵੱਡੀ ਖਬਰ ਨਾਲੋਂ ਨਾਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬੀਆਂ ਦੇ ਨਾਲ ਧੱਕੇਸ਼ਾਹੀ ਅਮਰੀਕਾ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ।
ਹੂੰ
29 ਸਤੰਬਰ ਤੋਂ ਲਾਗੂ ਹੋਏ ਕਾਨੂੰਨ ਤਹਿਤ ਪੰਜਾਬੀ ਸੜਕਾਂ ਤੇ ਆਉਣੇ ਸ਼ੁਰੂ ਹੋ ਗਏ ਨੇ।
ਜੀ। ਹੂੰ
ਜਿਹੜੀ ਨਵੀਂ ਮਿਸਾਲ ਕਹਾਂਗੇ ਸਾਹਮਣੇ ਇਹ ਆ, ਉਹ ਵਿਵੇਕ ਸ਼ਰਮਾ ਦੀ ਹੈ, ਜਿਹੜਾ ਕਿ 10 ਤੋਂ 12 ਸਾਲ ਤੋਂ ਅਮਰੀਕਾ ਦੇ ਵਿੱਚ ਮੌਜੂਦ ਸੀ, ਪਰ ਉਸ ਨੂੰ ਹੁਣ ਉਸ ਦਾ drivinglicence, ਜਿਹੜਾ ਕਮਰਸ਼ੀਅਲ drivers license, ਰੀਨਿਊ ਕਰਨ ਤੋਂ ਨਾ ਕਰ ਦਿੱਤੀ ਗਈ ਹੈ। ਉਸ ਨੂੰ ਰੱਦ, ਇੱਕ ਤਰੀਕੇ ਦਾ ਰੱਦ ਹੀ ਮੰਨਿਆ ਜਾਊਗਾ, ਕਿਉਂਕਿ ਹੁਣ ਉਹ ਦੁਬਾਰਾ truck ਨਹੀਂ ਚਲਾ ਸਕਦਾ, ਜਿਹੜਾ ਕਿ ਪਿਛਲੇ ਕਈ ਸਾਲ ਤੋਂ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਸੀ ਟਰੱਕਾਂ ਦੇ ਰਾਹੀਂ।
ਜੀ। ਹੂੰ
ਦੋਵੇਂ ਪਾਸਿਓਂ ਹੀ ਕਹਾਂਗੇ ਕਿ ਹੈਰਾਨਕੁਨ ਰਿਪੋਰਟਸ ਆ ਰਹੀਆਂ ਨੇ, ਹਾਲਾਂਕਿ ਲੀਗਲ ਤਰੀਕੇ ਦੇ ਨਾਲ ਦਾਖਲ ਹੋਇਆ ਸੀ ਉਹ।
ਹੂੰ
ਜੇ ਆਪਾਂ ਗੱਲ ਕੀਤੀ ਜਾਵੇ ਕਿ ਜੀ ਕੋਈ ਡੋਂਕੀ ਲਾ ਕੇ ਦਾਖਲ ਹੁੰਦਾ, ਕੋਈ ਵਿਜ਼ਟਰ ਵੀਜ਼ਾ ਤੇ ਦਾਖਲ ਹੁੰਦਾ, ਤਾਂ ਇੱਥੇ ਵਿਵੇਕ ਸ਼ਰਮਾ, ਜਿਹੜਾ ਕਿ ਕਹਿ ਸਕਦੇ ਹਾਂ ਕੈਲੀਫੋਰਨੀਆ ਨਾਲ ਸੰਬੰਧਿਤ ਹੈ, ਉਸ ਦੀ ਮਿਸਾਲ ਪੇਸ਼ ਕੀਤੀ ਗਈ ਹੈ।
ਜੀ ਬਿਲਕੁਲ। ਪਰ ਉਪਜੀਤ ਜੀ, ਲਗਾਤਾਰ ਆਪਾਂ ਦੇਖਦੇ ਵੀ ਆ ਰਹੇ ਹਾਂ ਕਿ ਕਈ ਹਾਦਸੇ ਵਾਪਰਦੇ ਨੇ, ਉਸ ਤੋਂ ਬਾਅਦ ਫਿਰ ਇਹ ਪੂਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪਰ ਆਪਾਂ ਉਹ ਵੀ ਗੱਲ ਸਮਝਦੇ ਹਾਂ ਕਿ ਚਲੋ ਠੀਕ ਹੈ, ਜਿਹੜੇ ਨੌਜਵਾਨ ਜਾਂ ਫਿਰ ਇੱਥੋਂ ਜਾਂਦੇ ਨੇ, ਚਾਹੇ ਪੰਜਾਬੀ ਹੋਣ ਜਾਂ ਵੱਖ-ਵੱਖ ਸੂਬਿਆਂ ਦੇ ਹੋਣ, ਵੱਖ-ਵੱਖ ਦੇਸ਼ਾਂ ਦੇ ਲੋਕ ਉੱਥੇ ਕੰਮ ਕਰਨ ਦੇ ਲਈ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਕਾਰਵਾਈ ਉਹ ਉੱਥੇ ਸੰਸਥਾਵਾਂ ਤੇ ਵੀ ਤਾਂ ਹੋਣੀ ਚਾਹੀਦੀ ਹੈ ਜਿਹੜੇ ਬਿਨਾਂ ਕਿਸੇ ਨੂੰ ਪਰਫੈਕਸ਼ਨ ਦੇਖੇ ਹੋਏ, ਕਿਸੇ ਟ੍ਰੇਨਿੰਗ ਦੇਖੇ ਹੋਏ license ਪ੍ਰੋਵਾਈਡ ਕਰਦੇ ਨੇ। ਕਿਉਂਕਿ ਆ ਜਿਹੜਾ ਹੁਣ ਮਾਮਲਾ ਵੀ ਉੱਠਿਆ ਹੈ ਕੈਨੇਡਾ ਦੇ ਵਿੱਚ, ਇਹ ਵੀ ਇੱਕ ਰੋਡ ਐਕਸੀਡੈਂਟ ਦੇ ਵਿੱਚੋਂ ਹੀ ਉੱਠਿਆ ਹੈ ਕਿ ਇੱਕ ਰੋਡ ਦੇ ਉੱਤੇ truck ਦੀ ਟੱਕਰ ਹੁੰਦੀ ਹੈ ਤੇ ਮਾਂ ਪੁੱਤ ਦੀ ਜਾਨ ਚਲੀ ਗਈ ਹੈ।
ਬਿਲਕੁਲ, ਇੱਥੇ ਆਪਾਂ ਇਹ ਵੀ ਜ਼ਿਕਰ ਕਰ ਦਿੰਦੇ ਹਾਂ ਕਿ ਤਾਨਿਆ ਤੇ ਉਸ ਦਾ ਬੇਟਾ 5 ਸਾਲ ਦਾ, 34 ਸਾਲ ਦੀ ਸੀ ਤਾਨਿਆ ਜਿਸ ਦੀ ਜਾਨ ਗਈ।
ਹੂੰ
ਇਲੀਅਟ ਇਸ ਦਾ ਮੁੰਡਾ 5 ਸਾਲ ਦਾ, ਕਿਊਬੈਕ ਦੇ ਵਿੱਚ ਹਾਦਸਾ ਵਾਪਰਿਆ ਤੇ ਉਸ ਤੋਂ ਬਾਅਦ ਕਹਾਂਗੇ ਕਿ ਪਬਲਿਕ ਇਨਕੁਆਰੀ ਦੇ ਹੁਕਮ ਦਿੱਤੇ ਗਏ ਨੇ। ਹਾਲਾਂਕਿ ਹਾਦਸੇ ਲਗਾਤਾਰ ਵਾਪਰ ਰਹੇ ਨੇ, ਹੁਣ ਡਾਟਾ ਵੀ ਨਾਲੋਂ ਨਾਲ ਪੇਸ਼ ਕੀਤਾ ਗਿਆ CBC city news ਦੇ ਵੱਖ-ਵੱਖ ਮੀਡੀਆ ਅਦਾਰਿਆਂ ਦੀ ਰਿਪੋਰਟ ਦੇ ਵਿੱਚ। ਇਹ ਆਟੋ ਇੰਸ਼ੋਰੈਂਸ ਬੋਰਡ ਦੇ ਅੰਕੜੇ ਪੇਸ਼ ਕੀਤੇ ਗਏ ਨੇ ਕਿ 2024 ਦੇ ਵਿੱਚ 379 ਮੌਤਾਂ ਹੋਈਆਂ ਸੜਕ ਹਾਦਸਿਆਂ ਦੇ ਵਿੱਚ। ਉਹਨਾਂ ਦੇ ਵਿੱਚੋਂ 100 ਮੌਤਾਂ ਟਰੱਕਾਂ ਦੇ ਰਾਹੀਂ ਹੋਈਆਂ ਜਾਂ ਟਰੱਕਾਂ ਦੇ ਰਾਹੀਂ ਦਰੜੇ ਗਏ ਲੋਕ, ਹੈਵੀ ਵਹੀਕਲਸ ਇਨਵੋਲਵ ਸੀਗੇ। ਹਾਦਸੇ ਤਾਂ ਵਾਪਰਦੇ ਹੀ ਰਹਿੰਦੇ ਨੇ, ਪਰ ਬਿਗ ਰਿਗਸ ਜਿਹਨੂੰ ਕਹਿ ਦਿੰਦੇ ਆ ਕਿ ਹੈ ਟਰੈਕਟਰ ਟ੍ਰੇਲਰਸ ਜਾਂ ਸੈਮਾਈ ਟਰੈਕਟਰ ਜਾਂ ਸੈਮੀ truck, ਜੋ ਵੀ ਇਸ ਨੂੰ ਆਪਾਂ ਨਾਮ ਦੇ ਸਕਦੇ ਹਾਂ, ਉਹ ਇਸ ਦੇ ਵਿੱਚ ਸ਼ਾਮਲ ਸੀਗੇ ਤੇ ਇਸ ਕਰਕੇ ਹੁਣ ਇਹ ਪਬਲਿਕ ਇਨਕੁਆਰੀ ਦੇ ਹੁਕਮ ਦਿੱਤੇ ਗਏ ਨੇ। ਤੇ ਇਹ ਕਾਰਨ ਇਸ ਕਰਕੇ ਵੀ ਹੈ ਕਿ 35% ਇਨਕਰੀਜ਼ ਹੋਏ ਨੇ ਟਰੱਕਾਂ ਨਾਲ ਸੰਬੰਧਿਤ ਹਾਦਸੇ 2023 ਦੇ ਮੁਕਾਬਲੇ। ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਵਾਕਈ ਜਿਹੜੇ truck ਡਰਾਈਵਿੰਗ ਦੇ license ਨੇ ਜਾਂ ਕਮਰਸ਼ੀਅਲ Drivers license ਨੇ, ਉਹ ਥੋਕ ਦੇ ਭਾਅ ਦੇ ਵਿੱਚ ਵੰਡੇ ਜਾ ਰਹੇ ਨੇ। ਹੁਣ ਈਵਨ ਕਿ ਕਈ ਤਾਂ ਦਾਅਵੇ ਕੀਤੇ ਜਾ ਰਹੇ ਨੇ ਕਈ ਮੀਡੀਆ ਅਦਾਰਿਆਂ ਵੱਲੋਂ ਕਿ ਜੀ ਕਾਰ ਚਲਵਾ ਕੇ ਦੇਖ ਲੈਂਦੇ ਸੀ ਤੇ truck ਦਾ license ਦੇ ਦਿੰਦੇ ਸੀ। ਉਹ ਹੁਣ ਚਲੋ ਆਪਣੇ ਕੋਲੇ ਉਸ ਦੀ ਕੋਈ ਤਸਦੀਕਸ਼ੁਦਾ ਰਿਪੋਰਟ ਨਹੀਂ ਹੈ, ਪਰ ਦਾਅਵੇ ਕੀਤੇ ਜਾ ਰਹੇ ਨੇ ਕੈਨੇਡਾ ਦੇ ਵਿੱਚ ਵੱਖ-ਵੱਖ ਐਥਨਿਕ ਮੀਡੀਆ ਦੇ ਵਿੱਚ ਇਸ ਤਰੀਕੇ ਦੇ। ਜੇ ਆਪਾਂ ਕਿਊਬੈਕ ਟਰੱਕਿੰਗ ਇੰਡਸਟਰੀ ਦੇ ਨੁਮਾਇੰਦਿਆਂ ਦਾ ਜ਼ਿਕਰ ਕੀਤਾ ਜਾਵੇ, ਉਹ ਪਿਛਲੇ ਕਈ ਮਹੀਨਿਆਂ ਤੋਂ ਵਾਰਨ ਕਰ ਰਹੇ ਸੀ, ਚੇਤਾਵਨੀਆਂ ਦੇ ਰਹੇ ਸੀ ਕਿ ਭਾਈ ਪ੍ਰੋਵਿੰਸ ਦੀਆਂ ਸੜਕਾਂ ਤੇ, ਸਿਰਫ ਪ੍ਰੋਵਿੰਸ ਦੀਆਂ ਨਹੀਂ, ਹਾਲਾਂਕਿ ਸਾਰੇ ਕੈਨੇਡਾ ਦੇ ਵਿੱਚ ਹੀ ਹਾਲਾਤ ਅਜਿਹੇ ਸੀਗੇ। ਅਲਬਰਟਾ ਦੀ ਕਾਰਵਾਈ ਹੋਈ ਹੈ ਰੀਸੈਂਟਲੀ ਆਪਾਂ ਦੇਖੀ ਹੈ, ਓਨਟਾਰੀਓ ਦੀ ਕਾਰਵਾਈ ਵੀ ਦੇਖੀ ਹੈ ਤੇ ਹੁਣ ਕਿਊਬੈਕ ਦੀ ਕਾਰਵਾਈ ਆਈ ਹੈ ਕਿ ਇੱਥੇ ਕਿਊਬੈਕ ਦੀਆਂ ਸੜਕਾਂ ਤੇ ਲਗਾਤਾਰ ਖਤਰਨਾਕ ਹਾਲਾਤ ਬਣਦੇ ਜਾ ਰਹੇ ਨੇ। Inexperienced drivers who are often operating poorly maintained truck, ਮਤਲਬ ਉਹ ਉਹਨਾਂ ਨੂੰ ਚਾਹੇ ਡਰਾਈਵਿੰਗ ਆਉਂਦੀ ਵੀ ਹੈ ਪਰ ਉਹਨਾਂ ਦਾ truck ਹੀ ਛਕੜਾ ਹੈ, ਉਹ ਛਕੜੇ truck ਚਲਾ ਰਹੇ ਨੇ, ਉਹਨਾਂ ਦੀ ਮੇਨਟੇਨੈਂਸ ਸਹੀ ਤਰੀਕੇ ਦੇ ਨਾਲ ਨਹੀਂ ਹੈ, ਕਿਸੇ ਦਾ ਕੋਈ ਚੀਜ਼ ਡਾਲਾ ਲਟਕ ਰਿਹਾ, ਕਿਸੇ ਦੀ ਕੋਈ ਚੀਜ਼ ਲਟਕ ਰਹੀ ਹੈ, ਉਹ ਪੂਅਰਲੀ ਮੇਨਟੇਨਡ ਜਿਹੜੇ ਟਰੱਕਸ ਨੇ, ਬਿਗ ਰਿਗਸ ਸੜਕਾਂ ਤੇ ਲਿਜਾ ਰਹੇ ਨੇ ਤੇ ਉਹ ਲੋਕਾਂ ਦੀ ਜਾਨ ਵਾਸਤੇ ਖਤਰਾ ਪੈਦਾ ਕਰ ਰਹੇ ਨੇ। ਹੁਣ ਇਹ ਖਤਰਾ ਇੱਧਰਲੇ ਪਾਸੇ ਵੀ ਕਹਿ ਸਕਦੇ ਹਾਂ ਵੱਡੇ ਪੱਧਰ ਤੇ ਸ਼ੁਰੂ ਹੋ ਚੁੱਕਿਆ, ਓਨਟਾਰੀਓ ਅਲਬਰਟਾ ਦਾ ਤਾਂ ਆਪਾਂ ਦੇਖ ਹੀ ਚੁੱਕੇ ਹਾਂ। ਤੇ ਇੱਥੇ ਜ਼ਿਕਰ ਕਰਾਂਗੇ ਕਿਊਬੈਕ ਦੇ ਚੀਫ ਕੋਰੋਨਰ ਦਾ। ਕਿਊਬੈਕ ਦੇ ਚੀਫ ਕੋਰੋਨਰ ਡੇਵ ਕੈਂਪਟਨ, ਉਹ ਅਗਵਾਈ ਕਰਨਗੇ ਇਸ ਇਨਕੁਆਇਰੀ ਦੀ ਜਿਹੜੀ ਕਿ ਟਰੱਕਰਸ ਦੇ ਵਿਰੁੱਧ ਹੋਣੀ ਹੈ। ਨੈਚੁਰਲੀ ਇਹਦੇ ਵਿੱਚ ਵੱਡੀ ਗਿਣਤੀ ਪੰਜਾਬੀ ਵੀ ਹੋਣਗੇ। ਕਿਊਬੈਕ ਚਾਹੇ ਕੈਨੇਡਾ ਦਾ ਕੋਈ ਵੀ ਇਲਾਕਾ ਕਿਉਂ ਨਾ ਹੋਵੇ, ਉੱਥੇ ਟਰੱਕਰਸ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ ਪੰਜਾਬੀ ਕਮਿਊਨਿਟੀ ਦੇ ਨਾਲ। ਹੁਣ ਤੁਸੀਂ ਆ CDL ਦੀ ਜਿਹੜੀ ਆਪਾਂ ਮਿਸਾਲ ਦਿੱਤੀ ਹੈ ਅਮਰੀਕਾ ਦੀ, ਉੱਥੇ ਉਹਨਾਂ ਨੇ ਅਮਰੀਕਨ ਮੀਡੀਆ ਨੇ ਜਿਹੜੀ ਅੱਗੇ ਇੱਕ ਬੰਦਾ ਚੁਣਿਆ ਵਰਜਨ ਵਾਸਤੇ ਤਾਂ ਉਹ ਵਿਵੇਕ ਸ਼ਰਮਾ ਹੈ ਜਿਹਦਾ ਅਸਾਈਲਮ ਕੇਸ ਪੈਂਡਿੰਗ ਹੈ।
ਪਿਛਲੇ ਇੱਕ ਦਹਾਕੇ ਤੋਂ।
ਜੀ।
ਤੇ ਹੁਣ ਉਹ ਵਿਹਲਾ ਕਰ ਦਿੱਤਾ ਗਿਆ ਕਿ ਭਾਈ ਘਰ ਨੂੰ ਚੱਲ, ਹੁਣ ਤੂੰ truck ਨਹੀਂ ਚਲਾ ਸਕਦਾ। ਹੁਣ ਬੰਦਾ ਬਗੈਰ license ਤੋਂ ਕਿੰਨੀ ਕੁ ਦੇਰ ਚਲਾ ਸਕਦਾ?
ਹੂੰ
ਉਹ ਵੀ ਘੇਰ ਘੇਰ ਕੇ, ਫਿਰ ਸਾਰਿਆਂ ਨੂੰ ਪਤਾ ਹੀ ਹੈ ਕਿ ਨਾਕੇ ਹਰ ਥਾਂ ਤੇ ਲੱਗੇ ਹੋਏ ਨੇ, ਫਿਰ ਆਈਸ ਵਾਲਿਆਂ ਨੇ ਫੜ ਕੇ ਸਿੱਧਾ ਡਿਪੋਰਟ ਹੀ ਕਰਨਾ ਜੇ ਉਹ ਬਗੈਰ license ਤੋਂ truck ਚਲਾਊਗਾ, ਕਿਉਂਕਿ ਹੁਣ ਰੀਨਿਊਵਲਸ ਨੇ ਜਿਹੜੀਆਂ ਉਹ ਬੰਦ ਕੀਤੀਆਂ ਜਾ ਚੁੱਕੀਆਂ ਨੇ।
ਜੀ। ਹੂੰ
Trump ਸਰਕਾਰ ਦੇ ਹੁਕਮਾਂ ਦੇ ਮੁਤਾਬਕ ਸਿਟੀਜ਼ਨ ਹੋਣਾ ਚਾਹੀਦਾ ਜਾਂ ਫਿਰ ਗ੍ਰੀਨ ਕਾਰਡ ਹੋਲਡਰ ਹੋਣਾ ਚਾਹੀਦਾ, ਸਿਰਫ ਉਹਨਾਂ ਟਰੱਕਰਸ ਨੂੰ ਹੀ ਹੁਣ ਰੀਨਿਊਵਲਸ ਮਿਲਣਗੀਆਂ। ਪਰ ਇਧਰਲੇ ਪਾਸੇ ਜਿਹੜੀ ਆਹ ਨਵੀਂ ਖਬਰ ਕੈਨੇਡਾ ਵਾਲੇ ਪਾਸਿਓਂ ਵੀ ਆਈ ਹੈ, ਇਹ ਵੀ ਕਹਾਂਗੇ ਕਿ ਚਿੰਤਾਜਨਕ ਹੈ, ਡੂੰਘੀਆਂ ਚਿੰਤਾਵਾਂ ਪੈਦਾ ਕਰੂਗੀ, ਖਾਸ ਤੌਰ ਤੇ ਪੰਜਾਬੀ ਟਰਾਂਸਪੋਰਟ ਕੰਪਨੀਆਂ ਵਾਸਤੇ ਵੀ ਤੇ ਪੰਜਾਬੀ ਟਰੱਕਰਸ ਵਾਸਤੇ ਵੀ।
ਹੂੰ ਜੀ, ਤਾਂ ਹੁਣ ਆਪਾਂ ਕੈਨੇਡਾ ਤੋਂ ਵੀ ਉਪਜੀਤ ਜੀ ਕੀ ਉੱਦਾਂ ਦੀਆਂ ਤਸਵੀਰਾਂ ਦੇਖਾਂਗੇ ਜੋ ਅਸੀਂ ਪਿਛਲੇ ਦਿਨੀ ਮੈਕਸੀਕੋ ਤੋਂ ਦੇਖੀਆਂ ਸੀਗੀਆਂ ਕਿ ਉੱਥੇ ਸਾਰੇ ਜਿਹੜੇ truck ਸਟਾਪਸ ਨੇ ਉਹ ਖਾਲੀ ਪਏ ਸੀਗੇ।
ਬਿਲਕੁਲ, ਇੱਥੇ ਦੇਖੋ truck ਸਟਾਪਸ ਹਾਲਾਤ ਅਮਰੀਕਾ ਦੇ ਵਿੱਚ ਵੱਖਰੀ ਕਿਸਮ ਦੇ ਨੇ, ਉੱਥੇ ਇਮੀਗ੍ਰੇਸ਼ਨ ਰੇਡਸ ਵੀ ਹੋ ਰਹੀਆਂ ਨੇ, ਇਸ ਕਰਕੇ ਉਹ truck ਸਟਾਪ ਆਪਾਂ ਜਿਹੜੀਆਂ ਉਸ ਦਿਨ ਤਸਵੀਰਾਂ ਦੇਖੀਆਂ ਸੀ ਖਾਲੀ ਨਜ਼ਰ ਆਈਆਂ ਨਿਊ ਮੈਕਸੀਕੋ ਦੀਆਂ।
ਹੂੰ ਜੀ। ਹੂੰ ਹੂੰ
ਪਰ ਇਹ ਕੈਨੇਡਾ ਵਾਲੇ ਪਾਸੇ ਵੀ ਆਪਾਂ ਰੋਸ ਵਿਖਾਵੇ ਦੇਖ ਚੁੱਕੇ ਹਾਂ ਪੰਜਾਬੀ ਟਰੱਕਰਸ ਦੇ।
ਜੀ।
ਆਪਾਂ ਖੁਦ ਇਸ ਪ੍ਰੋਗਰਾਮ ਦੌਰਾਨ ਉਹ ਰੋਸ ਵਿਖਾਵਾ 185, ਹਾਲਾਂਕਿ ਰੌਲਾ ਤਾਂ 3000 ਦਾ ਪਾ ਦਿੱਤਾ ਗਿਆ, ਫਿਰ 1200 ਦਾ ਅੰਕੜਾ ਵੀ ਸਾਹਮਣੇ ਆਇਆ।
ਹੂੰ ਹੂੰ ਜੀ।
ਚਲੋ ਅੱਡ ਅੱਡ ਜਿਹਦੇ ਜਿੰਨੇ ਸਾਹਮਣੇ ਆਏ ਅੰਕੜੇ ਉਹ ਪੇਸ਼ ਕਰਦਾ ਚਲਿਆ ਗਿਆ, ਪਰ ਓਨਟਾਰੀਓ ਗਵਰਨਮੈਂਟ ਨੇ, ਡਗਫੋਰਡ ਸਰਕਾਰ ਨੇ ਦਾਅਵਾ ਕਰ ਦਿੱਤਾ, ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਿੰਘ ਸਰਕਾਰੀਆ ਨੇ ਵੀ 185 ਬੰਦਿਆਂ ਦੇ license ਸਸਪੈਂਡ ਕੀਤੇ ਗਏ ਸੀ ਤੇ ਇਹਦੇ ਵਿਰੁੱਧ ਵੀ ਅਪੀਲ ਕੀਤੀ ਜਾ ਸਕਦੀ ਹੈ। ਹੁਣ ਉਹਨਾਂ ਦੇ ਵਿੱਚੋਂ ਕਿੰਨਿਆਂ ਕੁ ਨੇ ਅਪੀਲਾਂ ਦਾਇਰ ਕੀਤੀਆਂ ਨੇ, ਕਿੰਨਿਆਂ ਕੁ ਦੇ license ਬਹਾਲ ਹੋਏ ਨੇ, ਫਿਲਹਾਲ ਇਹ ਵੀ ਅੰਕੜਾ ਇਕੱਤਰ ਕੀਤਾ ਜਾਣਾ ਬਾਕੀ ਹੈ।
ਹੂੰ
ਪਰ ਤੁਸੀਂ ਅੰਦਾਜ਼ਾ ਲਾਓ ਕਿ ਇੱਕ ਮਾਂ ਆਪਣੇ 5 ਸਾਲ ਦੇ ਬੱਚੇ ਦੇ ਨਾਲ ਗੱਡੀ ਦੇ ਵਿੱਚ ਜਾ ਰਹੀ ਹੈ ਤੇ ਇੱਕ ਅੰਨ੍ਹੇਵਾਹ ਭਜਾਈ ਆਉਂਦਾ truck ਉਸ ਨੂੰ ਦਰੜ ਦਿੰਦਾ, ਫਿਰ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਬਣ ਜਾਂਦੇ ਨੇ।
ਹੂੰ
ਇਸ 'ਚ ਕਿਸੇ ਦੀ ਜਾਨ ਲੈਣ ਦਾ ਕਿਸੇ ਨੂੰ ਕੋਈ ਹੱਕ ਨਹੀਂ, ਚਾਹੇ ਉਹ ਕਿਸੇ ਵੀ ਤਰੀਕੇ ਦੇ ਨਾਲ ਕਿਉਂ ਨਾ ਹੋਵੇ। ਹੁਣ ਜੇ ਆਪਾਂ ਹਰਜਿੰਦਰ ਸਿੰਘ ਦਾ ਮੁੱਦਾ ਲਿਆ ਜਾਵੇ ਵਿਵੇਕ ਜੀ, ਉਹਦੇ ਵਿਰੁੱਧ ਵੀ ਵਹੀਕੂਲਰ ਹੋਮੀਸਾਈਡ ਦੇ ਦੋਸ਼ ਲੱਗੇ ਨੇ, ਮਤਲਬ ਵੀ ਆਪਣੀ ਗੱਡੀ ਦੇ ਨਾਲ, ਆਪਣੀ truck ਦੇ ਨਾਲ ਕਤਲ।
ਜੀ। ਹੂੰ
ਤੇ ਇੱਥੇ ਵੀ ਫਿਰ ਇਹ ਹੁਣ ਜੇ ਜਿਹੜਾ ਹਾਦਸਾ ਇਹ ਵਾਪਰਿਆ ਸੀਗਾ ਪਿਛਲੇ ਦਿਨੀ ਅਗਸਤ ਦੇ ਵਿੱਚ, ਅਗਸਤ ਦੇ ਹਾਦਸੇ ਦੀ ਮਿਸਾਲ ਦਿੱਤੀ ਗਈ ਹੈ। 27 ਅਗਸਤ ਨੂੰ ਹਾਈਵੇ 30 ਤੇ ਨੀਅਰ ਬੁਚਰਵਿਲ ਦੇ ਨੇੜੇ ਇੱਥੇ ਕਿਊਬੈਕ ਦੇ ਵਿੱਚ ਇਹ ਹਾਦਸਾ ਵਾਪਰਿਆ ਸੀ, ਜਿੱਥੇ ਇਹ 4 ਜਣੇ ਹੋਰ ਵੀ ਜ਼ਖਮੀ ਹੋਏ ਸੀ। ਤਾਨਿਆ ਤੇ ਉਸਦੇ ਬੱਚੇ ਦੀ ਮੌਤ ਤੋਂ ਇਲਾਵਾ 4 ਜਣੇ ਹੋਰ ਸੀਰੀਅਸਲੀ ਇੰਜਰਡ ਹੋਏ ਸੀ। ਤੇ ਹੁਣ ਇਸ ਦਾ ਖਮਿਆਜ਼ਾ, ਇੱਕ truker ਦਾ ਖਮਿਆਜ਼ਾ ਹੁਣ ਸਾਰਿਆਂ ਨੂੰ ਭੁਗਤਣਾ ਪਊਗਾ, ਜਿਹੜੇ ਕਿਸੇ ਕਹਿ ਸਕਦੇ ਹਾਂ ਕਿ ਨੌਸਿਖੀਏ ਟ੍ਰੇਨਿੰਗ ਸਕੂਲ ਤੋਂ ਟ੍ਰੇਨਿੰਗ ਲੈ ਕੇ ਟਰੱਕਿੰਗ ਸੈਕਟਰ ਦੇ ਵਿੱਚ ਆਏ ਨੇ, ਜਾਂ ਫਿਰ ਉਹਨਾਂ ਦਾ ਟ੍ਰੇਨਿੰਗ ਸਕੂਲ ਸ਼ੱਕ ਦੇ ਦਾਇਰੇ ਦੇ ਵਿੱਚ ਹੈ।
ਜੀ ਬਿਲਕੁਲ, ਤਾਂ ਕਿਸੇ ਇੱਕ ਦੀ ਗਲਤੀ ਦਾ ਹਰਜਾਨਾ ਜਿਹੜਾ ਹੈ ਕਈ ਲੋਕਾਂ ਨੂੰ ਭਰਨਾ ਪੈ ਸਕਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਅਮਰੀਕਾ ਤੋਂ ਵੀ ਤਸਵੀਰਾਂ ਦੇਖੀਆਂ ਨੇ ਤਾਂ ਹੁਣ ਦੇਖਣਾ ਹੋਏਗਾ ਕਿ ਕੈਨੇਡਾ ਦੇ ਵਿੱਚ ਜਿਹੜੀ ਇਹ ਕਾਰਵਾਈ ਹੁਣ ਆਰੰਭੀ ਗਈ ਹੈ, ਕਿੱਥੇ ਤੱਕ ਪਹੁੰਚਦੀ ਹੈ ਤੇ ਕਿੰਨੇ ਲੋਕ ਜਿਹੜਾ ਨੇ ਇਹਦੀ ਭੇਟ ਚੜ੍ਹਦੇ ਨੇ।